ਕਿੱਥੇ ਆਤਮਾ ਜੀ, ਕਿੱਥੇ ਪਰਮਾਤਮਾ, ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਕਿੱਥੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਕਿਤੇ ਭੁੱਲ ਨਾ ਜਾਈਂ ਮਨਾ ਮੇਰਿਆ, ਸੋਹਣੇ ਸੋਹਣੇ ਮਹਿਲ ਦੇਖ ਕੇ। ਕਿਤੇ ਭੁੱਲ ਨਾ ਜਾਈਂ ਓ ਮਨਾ ਮੇਰਿਆ, ਸੋਹਣੇ ਸੋਹਣੇ ਮਹਿਲ ਦੇਖ ਕੇ। ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਕਿਤੇ ਡੁੱਲ ਨਾ ਜਾਈਂ ਓ ਮਨਾ ਮੇਰਿਆ, ਨੋਟਾਂ ਦੀਆਂ ਦੇਖ ਗੱਡੀਆਂ। ਕਿਤੇ ਡੁੱਲ ਨਾ ਜਾਈਂ ਓ ਮਨਾ ਮੇਰਿਆ, ਨੋਟਾਂ ਦੀਆਂ ਦੇਖ ਗੱਡੀਆਂ। ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਕਿਤੇ ਡੁੱਲ ਨਾ ਜਾਈਂ ਓ ਮਨਾ ਮੇਰਿਆ, ਝੂਠੀ ਮੂਠੀ ਮਾਇਆ ਦੇਖ ਕੇ। ਕਿਤੇ ਡੁੱਲ ਨਾ ਜਾਈਂ ਓ ਮਨਾ ਮੇਰਿਆ, ਝੂਠੀ ਮੂਠੀ ਮਾਇਆ ਦੇਖ ਕੇ।
ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਤੈਨੂੰ ਭੇਜਿਆ ਸੀ ਨਾਮ ਜਪਣ ਨੂੰ, ਮਾਇਆ ਨੇ ਜੰਜਾਲ ਪਾ ਲਿਆ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਜੀ ਕਿੱਥੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਅੱਗੇ ਆਤਮਾ ਤੇ ਪਿੱਛੇ ਪਰਮਾਤਮਾ, ਵਿਚਾਲੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਕਿੱਥੇ ਰਹਿੰਦਾ ਮਨ ਪਾਪੀ। ਕਿੱਥੇ ਆਤਮਾ ਤੇ ਕਿੱਥੇ ਪਰਮਾਤਮਾ, ਕਿੱਥੇ ਰਹਿੰਦਾ ਮਨ ਪਾਪੀ। ਜੀ ਕਿੱਥੇ ਰਹਿੰਦਾ ਮਨ ਪਾਪੀ, ਜੀ ਕਿੱਥੇ ਰਹਿੰਦਾ ਮਨ ਪਾਪੀ।